ਵੀ ਰੱਬ ਰੱਬ ਕਰੀ ਜਾਓ ਜਾਂ ਫਿਰ ਕੰਮ ਹੀ ਕਰੀ ਜਾਓ, ਧੰਦੇ ਹੀ ਕਰੀ ਜਾਓ, ਨਹੀਂ, ਵਿੱਚੇ ਰਹਿਣਾ। ਜਤੀ ਸਤੀ ਬਣਾਉਣਾ ਕੀਤਾ ਮਹਾਰਾਜ ਨੇ, ਪਰਿਵਾਰਾਂ ਵਿੱਚ ਰਹਿੰਦੇ ਆ। ਹਾਥ ਪਾਉ ਕੰਮ ਕਰ ਕਾਮ ਸਮ ਚੀਤ ਨਿਰੰਜਣ ਨਾਲ। ਕੰਮ ਕਾਰ ਹੱਥਾਂ ਪੈਰਾਂ ਨਾਲ ਕਰਨੇ ਆ, ਚਿੱਤ ਆਪਣਾ ਪਰਮਾਤਮਾ ਨਾਲ ਜੋੜ ਕੇ ਰੱਖਣਾ, ਲਿਵ ਉਹਦੇ ਨਾਲ ਜੋੜਨੀ ਆ। ਮਹਾਰਾਜ ਕਹਿੰਦੇ ਉਦਮ ਕਰਿੰਦਿਆਂ ਜਿਉ ਤੂੰ ਕਮਾਵੰਦਿਆਂ ਸੁਖ ਭੁੰਚ, ਧਿਆਏਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਅਰਥਾਂ ਨਾਲ ਜੋੜੋਗੇ ਗੱਲ ਬਣ ਜੂਗੀ। ਉਹ ਕਹਿੰਦੇ ਕਮਾਈ ਦੇ ਸਾਰੇ ਸਾਧਨ ਕਰੋ, ਸੁੱਖ ਸਹੂਲਤਾਂ ਇਕੱਠੀਆਂ ਕਰੋ, ਕਾਰਾਂ ਕੋਠੀਆਂ ਬਣਾਓ, ਦਸਾਂ ਨਹੁੰਆਂ ਦੀ ਕਿਰਤ ਕਰਕੇ ਏਸੀ ਲਾਓ, ਆਨੰਦ ਮਾਣੋ ਜ਼ਿੰਦਗੀ ਦਾ, ਪਰ ਮਾੜਾ ਨਾ ਕਰੋ ਕਿਸੇ ਦਾ। ਵਿੱਚੇ ਰਹਿ ਕੇ ਪਰਮਾਤਮਾ ਨੂੰ ਚੇਤੇ ਰੱਖਣਾ। ਧਿਆਇੰਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ, ਤੇਰੀ ਚਿੰਤਾ ਦੂਰ ਹੋ ਜਾਏਗੀ। ਜੋ ਚਿੰਤਵੀਂ ਲੱਗੀ ਰਹਿੰਦੀ ਹੈ ਨਾ ਹਰ ਟਾਈਮ, ਡਰਨੇ ਆ ਮਰ ਨਾ ਜਾਈਏ, ਇਹ ਨਾ ਹੋ ਜੇ, ਉਹ ਨਾ ਹੋ ਜੇ, ਉਹ ਤਾਂ ਹੋਏਗਾ। ਲੱਖ ਯਤਨ ਕਰੀਏ ਅਸੀਂ ਮੌਤ ਤੋਂ ਨਹੀਂ ਬਚ ਸਕਦੇ, ਮੌਤ ਤੋਂ ਬਚਾਅ ਨਹੀਂ ਹੋ ਸਕਦਾ, ਉਹ ਆਏਗੀ। ਤੇ ਸਾਧ ਸੰਗਤ ਜੀ, ਸਮਾਂ ਨਿਤਨੇਮ ਦੇ ਲਈ ਕੱਢਣਾ ਕਰੀਏ। 5-10 ਮਿੰਟ ਕੱਢ ਲਓ ਰੋਜ਼, ਬੰਦਾ ਮਾੜੇ ਕਰਮਾਂ ਤੋਂ ਬਚਿਆ ਰਹੇਗਾ। ਜਾਣਾ ਹੈ, ਇਹ ਨਹੀਂ ਵੀ ਨਾਮ ਜਪਣ ਵਾਲੇ ਜਾਂਦੇ ਨਹੀਂ, ਉਹਨਾਂ ਨੇ ਜਾਣਾ ਨਹੀਂ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਜੇ ਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਜੇ ਰੱਬ ਚੇਤੇ ਰਵੇਗਾ ਨਾ ਜੀ, ਮਰਨਾ ਸੌਖਾ ਹੋ ਜਾਏਗਾ। ਆਰੰਭ ਵਿੱਚ ਆਪਾਂ ਵਿਚਾਰ ਜੋ ਕੀਤੀ ਸੀ, ਬੰਦਾ ਆਇਆ ਅੱਜ ਹੀਰੋ ਹੈ ਘਰ ਦਾ, ਘਰ-ਬਾਰ ਬਣਾਇਆ, ਬਣਾ ਰਹੇ ਹਾਂ। ਇੱਕ ਦਿਨ ਉਸੇ ਘਰ ਦੇ ਵਿੱਚ ਜਿਹੜੀ ਕੋਠੀ ਮੈਂ ਬਣਾਈ ਹੈ, ਬਣਾ ਰਿਹਾ ਮਹਿਲ ਜਿਹੜਾ ਮੈਂ, ਉਸੇ ਮਹਿਲ ਦੇ ਵਿੱਚ, ਉਸੇ ਕੋਠੀ ਦੇ, ਉਸੇ ਘਰ ਦੇ ਵਿੱਚ ਇੱਕ ਦਿਨ ਮੇਰੀ ਲਾਸ਼ ਵੀ ਪਈ ਹੋਏਗੀ। ਰਿਸ਼ਤੇਦਾਰਾਂ ਨੇ ਆਉਣਾ, ਘਰਦਿਆਂ ਨੇ ਆਉਣਾ, ਮੂੰਹ ਵੇਖਣਾ, ਕਿਸੇ ਨੇ ਨਹਾਉਣਾ, ਕਿਸੇ ਨੇ ਕੱਪੜੇ ਪਾਉਣੇ ਆ, ਕੋਈ ਕੁਛ ਲਿਆਏਗਾ, ਕੋਈ ਕੁਛ ਲਿਆਏਗਾ, ਪਰ ਸਭ ਕੁਛ ਜੀਵਤ ਕੋ ਵਿਵਹਾਰ, ਸਾਰਾ ਕੁਛ ਜਿਉਂਦਿਆਂ ਨਾਲ ਸੰਬੰਧ ਹੈ। ਉਹ ਤਾਂ ਇੱਥੇ ਹੀ ਮੱਚ ਜੂ, ਆ ਸਰੀਰ ਵੀ ਨਹੀਂ ਜਾਏਗਾ, ਸਰੀਰ ਨੇ ਵੀ ਨਹੀਂ ਜਾਣਾ, ਵਸਤੂਆਂ ਤਾਂ ਕੀ ਜਾਣਗੀਆਂ, ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਜਿਹੜਾ ਬੰਦਾ ਹੀਰੋ ਹੁੰਦਾ ਨਾ ਘਰ ਦਾ, ਸਕਿੰਟ ਦੇ ਵਿੱਚ ਜ਼ੀਰੋ ਹੋ ਜਾਂਦਾ ਜਦੋਂ ਸਾਹ ਖਤਮ। ਠੀਕ ਹੈ, ਅੱਜ ਮੈਂ ਆਪਣੇ ਮੋਬਾਇਲ ਨੂੰ, ਆਪਣੀ ਗੱਡੀ ਨੂੰ ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦਾ। ਪਾਸਵਰਡ ਲਾ ਕੇ ਰੱਖਦਾ ਬੰਦਾ, ਪੈਟਰਨ ਲਾ ਕੇ ਰੱਖਦਾ, ਕੋਈ ਫੇਸ ਲੌਕ ਰੱਖਦਾ, ਕੋਈ ਫਿੰਗਰ ਲਾਉਂਦਾ ਕਿ ਖੋਲ੍ਹ ਨਾ ਲਵੇ ਕੋਈ ਲੌਕ, ਮੇਰੀ ਗੱਡੀ ਨੂੰ ਕੋਈ ਹੱਥ ਨਾ ਲਾ ਦੇ, ਮੈਂ ਆਪੇ ਚਲਾਊਂ।
ਪਰ ਗੁਰਮੁਖੋ, ਇੱਕ ਦਿਨ ਉਹ ਗੱਡੀ ਇੱਥੇ ਖੜ੍ਹੀ ਰਹਿ ਜਾਣੀ ਆ, ਰਹਿ ਗਈ, ਘਰ-ਬਾਰ ਰਹਿ ਜਾਣਾ, ਰਹਿ ਗਿਆ ਬੰਦੇ ਦਾ। ਹੀਰੋ ਅੱਜ ਘਰ ਦੇ ਨਾਇਕ ਆਂ, ਮੁਖੀ ਆਂ, ਤੇ ਇੱਕ ਦਿਨ ਉਸੇ ਘਰ ਵਿੱਚ ਬੰਦਾ ਜ਼ੀਰੋ ਹੋ ਜਾਂਦਾ ਹੈ। ਸੱਚਾਈ ਹੈ। ਜੋ ਮੇਨ ਜਿਹੜਾ ਮੁੱਦਾ ਹੈ ਨਾ, ਕਾਰਨ ਹੈ ਵੀ ਭਾਈ ਰੱਬ ਰੱਬ ਕਰਿਆ ਕਰੋ, ਜਾਣਾ ਹਰ ਇੱਕ ਨੇ। ਅਸੀਂ ਪਰਮੇਸ਼ਰ ਦਾ ਨਾਮ ਜਪਣ ਦੇ ਲਈ ਆਏ ਹਾਂ। ਉਹ ਮਹਾਂਪੁਰਖ ਆਖਣ ਲੱਗੇ, ਰਾਜਨ, ਸੰਗਤ ਕਰਦਾ ਅੰਮ੍ਰਿਤ ਵੇਲਾ ਸਾਂਭਦਾ? ਕਹਿੰਦਾ ਨਾ ਜੀ, ਟਾਈਮ ਹੀ ਨਹੀਂ ਲੱਗਦਾ, ਸਮਾਂ ਹੀ ਨਹੀਂ ਹੁੰਦਾ। ਫਿਰ ਉਹਨਾਂ ਨੂੰ ਸਮਝਾਉਣਾ ਸੀਗਾ, ਕਹਿੰਦੇ ਰੱਬ ਰੱਬ ਕਰਿਆ ਕਰ, ਇਹ ਤੇਰਾ ਕੁਛ ਨਹੀਂ। ਸਮਝ ਕਿੱਥੇ ਆਵੇ ਜੀ, ਨਹੀਂ ਦੀਂਹਦਾ ਪਰਮੇਸ਼ਰ ਵਾਲਾ ਪਾਸਾ। ਫਿਰ ਸਮਝਾਉਣਾ ਸੀ, ਕਹਿੰਦੇ ਲੈ ਫਿਰ ਐਦਾਂ ਕਰੀਂ, ਆ ਤੈਨੂੰ ਇੱਕ ਵਸਤੂ ਦਿੰਨੇ ਆ, ਇੱਕ ਸੋਟੀ ਪਕੜਾਈ, ਸ਼ਾਇਦ ਤੁਹਾਨੇ ਸੁਣੀ ਹੋਈ, ਇੱਕ ਜਰੀਆ ਜੀ, ਤਰੀਕਾ ਹੈ, ਕੋਈ ਕਿਵੇਂ ਸੁਣਾ ਦਿੰਦਾ, ਕੋਈ ਕਿਵੇਂ ਸੁਣਾ ਦਿੰਦਾ। ਅਸੀਂ ਮੰਜ਼ਲ ਤੇ ਪਹੁੰਚਣਾ ਹੈ, ਸਾਧਨ ਜਿੱਦਾਂ ਦਾ ਮਰਜ਼ੀ ਵਰਤੋ, ਮੰਜ਼ਲ ਤੇ ਪਹੁੰਚਣਾ। ਤੇ ਉਹ ਆਖਣ ਲੱਗੇ, ਆ ਜਿਹੜੀ ਸਾਡੀ ਸੋਟੀ ਹੈ ਨਾ, ਇਸ ਨੂੰ ਸਾਂਭ ਕੇ ਰੱਖੀਂ, ਜੇ ਤੈਨੂੰ ਕੋਈ ਮੂਰਖ ਬੰਦਾ ਮਿਲਿਆ ਉਹਨੂੰ ਦੇ ਦੇਈਂ। ਜੇ ਤੈਨੂੰ ਕੋਈ ਮੂਰਖ ਮਿਲੇਗਾ ਨਾ, ਮੂਰਖ ਲੱਗੇਗਾ ਵੀ ਹਾਂ ਬੰਦਾ ਮੂਰਖ ਹੈ, ਉਹਨੂੰ ਦੇ ਦੇਈਂ। ਕਹਿੰਦੇ ਠੀਕ ਹੈ ਜੀ। ਰਾਜੇ ਨੇ ਉਹ ਸੋਟੀ ਪਕੜ ਲਈ, ਸਾਂਭ ਕੇ ਰੱਖ ਲਈ। ਕੁਛ ਦਿਨ ਲੰਘੇ, ਉਹ ਵਜ਼ੀਰ ਨੂੰ ਪੁੱਛਦਾ ਕਿ ਵਜ਼ੀਰਾ, ਮਹਾਤਮਾ ਆਏ ਸੀ, ਉਹ ਕਿਸੇ ਮੂਰਖ ਬੰਦੇ ਨੂੰ ਲੱਭਣ ਦੇ ਲਈ ਕਹਿ ਕੇ ਗਏ ਆ ਵੀ ਆਹ ਸੋਟੀ ਉਹਨੂੰ ਦੇ ਦੇਈਂ। ਵਜ਼ੀਰ ਆਖਣ ਲੱਗਿਆ, ਰਾਜਨ, ਤੁਸੀਂ ਕੰਮਾਂ 'ਚ ਬਿਜੀ ਰਹਿੰਦੇ ਹੋ, ਖਚਤ ਰਹਿੰਦੇ ਹੋ, ਤੁਹਾਨੂੰ ਕਿੱਥੇ ਕੋਈ ਮੂਰਖ ਮਿਲੇਗਾ? ਐਦਾਂ ਕਰੋ, ਆਹ ਤੁਹਾਡਾ ਕੰਮ ਮੈਂ ਕਰ ਦਿੰਦਾ। ਮੈਂ ਵਜ਼ੀਰ ਕਾਹਦੇ ਵਾਸਤੇ ਹਾਂ ਤੁਹਾਡਾ? ਮੈਨੂੰ ਪਕੜਾ ਦਿਓ, ਜਿੱਥੇ ਕੋਈ ਮੈਨੂੰ ਮੂਰਖ, ਉਹ ਵੀ ਕੋਈ ਰੱਬ ਨਾਲ ਜੁੜਿਆ ਹੋਇਆ ਸੀਗਾ ਬੰਦਾ। ਕਹਿੰਦੇ ਮੈਨੂੰ ਪਕੜਾ ਦੇ। ਕਹਿੰਦੇ ਠੀਕ ਹੈ, ਤੂੰ ਲੈ ਲੈ, ਜਿੱਦੇ ਕੋਈ ਮੂਰਖ ਬੰਦਾ ਮਿਲ ਗਿਆ ਇਹ ਉਹਨੂੰ ਦੇ ਦੀਂ। ਪਕੜ ਲਈ ਜੀ ਉਹਨੇ। ਕੁਝ ਸਮਾਂ ਲੰਘਿਆ, ਵਜ਼ੀਰ ਨੂੰ ਰੋਜ਼ ਪੁੱਛਦਾ ਰਾਜਾ ਵੀ ਵਜ਼ੀਰਾ, ਮਿਲਿਆ ਕੋਈ ਮੂਰਖ? ਕਹਿੰਦਾ ਨਾ ਜੀ। ਸਮਾਂ ਲੰਘਦਾ ਗਿਆ, ਕੁਛ ਸਾਲ ਲੰਘੇ, ਕਮਾਲ ਹੋ ਗਈ। ਕਹਿੰਦਾ ਅਜੇ ਤੱਕ ਤੈਨੂੰ ਕੋਈ ਮੂਰਖ ਬੰਦਾ ਨਹੀਂ ਮਿਲਿਆ? ਕਹਿੰਦਾ ਨਾ ਰਾਜਨ ਮਹਾਰਾਜ, ਕੋਈ ਮੂਰਖ ਬੰਦਾ ਮਿਲਿਆ ਹੀ ਨਹੀਂ ਮੈਨੂੰ, ਮਿਲਦੀ ਹੀ ਨਹੀਂ। ਕਿਉਂ? ਕਹਿੰਦਾ ਜੀ ਮੈਂ ਉਹਨੂੰ ਚਾਰ ਪੰਜ ਸਵਾਲ ਪੁੱਛਦਾ ਹੁੰਦਾ ਤੇ ਉਹ ਸਵਾਲਾਂ ਦੇ ਜਵਾਬ ਦੇ ਦਿੰਦੇ ਨੇ, ਤੇ ਜੇ ਉਹ ਸਵਾਲ ਦੇ ਜਵਾਬ ਨਾ ਦੇ ਸਕਣ, ਮੈਂ ਫਿਰ ਉਹਨਾਂ ਨੂੰ ਮੂਰਖ ਸਮਝਾਂਗਾ, ਪਰ ਉਹ ਸਵਾਲ ਦੇ ਜਵਾਬ ਜਦੋਂ ਦੇ ਤੇ ਮੈਂ ਮੂਰਖ ਉਹਨਾਂ ਨੂੰ ਕੀ ਸਮਝਾਂ? ਉਹ ਕਹਿੰਦੇ ਕਿਹੜੇ ਸਵਾਲ ਪੁੱਛਦਾ, ਮੈਨੂੰ ਦੱਸ, ਕੀ ਪਤਾ ਕਿਹੋ ਜਿਹੇ ਸਵਾਲ ਪੁੱਛਦਾ ਤੂੰ। ਉਹ ਕਹਿੰਦੇ ਰਹਿਣ ਦੇ ਰਾਜਨ। ਕਹਿੰਦੇ ਨਹੀਂ ਨਹੀਂ, ਤੂੰ ਮੈਨੂੰ ਪੁੱਛ ਵੀ ਕਿਹੜੇ ਸਵਾਲ ਪੁੱਛਦਾ ਹੁੰਦਾ। ਕਹਿੰਦਾ ਜੀ ਠੀਕ ਆ, ਤੁਹਾਨੂੰ ਪੁੱਛ ਲੈਨਾ। ਕਹਿੰਦੇ ਇੱਥੇ ਇਹ ਆਹ ਸੰਸਾਰ, ਆਹ ਰਾਜ ਭਾਗ ਕਿਹਦਾ? ਰਾਜੇ ਨੂੰ ਪੁੱਛਿਆ। ਕਹਿੰਦਾ ਮੇਰੇ ਪੁਰਖਾਂ ਦਾ, ਹੁਣ ਮੇਰਾ। ਪਹਿਲਾਂ ਕਿਹਦਾ ਸੀ? ਵਡੇਰਿਆਂ ਦਾ। ਹੁਣ ਮੇਰਾ, ਬਾਅਦ ਵਿੱਚ ਕਿਹਦਾ ਹੋਗਾ? ਮੇਰੇ ਬੱਚਿਆਂ ਦਾ। ਪਰ ਰਾਜਿਆ ਤੂੰ ਤਾਂ ਮੇਰਾ ਕਹੀ ਜਾਂਦਾ, ਨਾਲ ਕੀ ਜਾਣਾ? ਕਹਿੰਦਾ ਨਾਲ ਕੁਛ ਵੀ ਨਹੀਂ ਜਾਂਦਾ। ਉਹ ਇੱਥੇ ਨਾਲ ਕੁਛ ਲੈ ਕੇ ਗਏ ਵਡੇਰੇ? ਨਾ। ਤੁਸੀਂ ਕੁਛ ਲੈ ਜਾਓਗੇ? ਕਹਿੰਦਾ ਜੀ ਨਾ। ਫੇਰ ਰਾਜਿਆ ਤੂੰ ਕਹਿੰਦਾ ਮੈਂ ਮੇਰਾ, ਆ ਪਰਿਵਾਰ ਬੱਚੇ ਨਾ, ਕੁਛ ਵੀ ਨਹੀਂ ਜਾਂਦਾ ਨਾਲ। ਕਦੇ ਬੰਦਗੀ ਕੀਤੀ ਹੈ? ਟਾਈਮ ਹੀ ਨਹੀਂ ਲੱਗਦਾ, ਸਮਾਂ ਹੀ ਨਹੀਂ। ਦਾਨ ਪੁੰਨ ਕੀਤਾ ਕਦੇ? ਗਰੀਬਾਂ ਮਜ਼ਲੂਮਾਂ ਦੀ ਸਹਾਇਤਾ ਕਦੇ ਕੋਈ ਕੀਤੀ ਹੋਏ, ਕਿਸੇ ਦਾ ਮਨ ਨਾ ਦੁਖਾਇਆ ਹੋਵੇ, ਸੁੱਖ ਦਿੱਤਾ ਹੋਵੇ ਕਿਸੇ ਨੂੰ? ਟਾਈਮ ਹੀ ਨਹੀਂ। ਸਵਾਲ ਜਵਾਬ ਹੋਏ ਤੇ ਉਹ ਵਜ਼ੀਰ ਆਖਣ ਲੱਗਿਆ, ਰਾਜਾ ਮਹਾਰਾਜ, ਤੁਹਾਡੇ ਵਰਗਾ ਮੂਰਖ ਬੰਦਾ ਮੈਂ ਨਹੀਂ ਦੇਖਣਾ। ਇਹ ਸੋਟੀ ਤੇ ਹੱਕ ਤੁਹਾਡਾ, ਪਕੜੋ ਹੁਣ ਇਹਨੂੰ। ਤੁਸੀਂ ਇਹ ਮੂਰਖ ਹੋ? ਕਹਿੰਦੇ ਮੈਂ ਕਿਵੇਂ ਮੂਰਖ ਹੋਇਆ? ਤੁਸੀਂ ਕਹੀ ਜਾਂਦੇ ਹੋ ਮੇਰਾ, ਜਦ ਵੱਡਿਆਂ ਦਾ ਨਹੀਂ ਕੁਛ, ਵਡੇਰਿਆਂ ਦੇ ਨਾਲ ਨਹੀਂ ਕੁਛ ਗਿਆ, ਤੇਰੇ ਨਾਲ ਕੀ ਜਾਏਗਾ? ਸੰਗਤ ਦੇ ਲਈ ਤੇਰੇ ਕੋਲ ਟਾਈਮ ਨਹੀਂ ਗਾ, ਰੱਬ ਰੱਬ ਕਰਨ ਦੇ ਲਈ ਸਮਾਂ ਨਹੀਂ ਗਾ, ਫਿਰ ਤੇਰਾ ਕਿਵੇਂ ਹੋਇਆ? ਲੇਖਾ ਦੇਣਾ ਪੈਣਾ। ਇਹ ਸਮਝਾਉਣ ਦਾ, ਸਮਝਣ ਦਾ ਇੱਕ ਨੁਕਤਾ ਹੈ। ਫਿਰ ਉਹ ਸਮਝ ਆ ਗਈ ਵੀ ਇੰਨੀ ਜ਼ਿੰਦਗੀ ਲੰਘ ਗਈ, ਕਦੇ ਸਤਸੰਗਤ ਕੀਤੀ ਨਹੀਂ, ਬਜ਼ੁਰਗ ਅਵਸਥਾ ਆ ਗਈ। ਹੁਣ ਅਗਲੀ ਘਾਟੀ ਤਾਂ ਮੌਤ, ਜਿੰਨੀ ਮਰਜ਼ੀ ਅਸੀਂ ਜ਼ਿੰਦਗੀ ਲੈ ਲਈਏ, ਜਿੱਡੀ ਮਰਜ਼ੀ ਵੱਡੀ ਉਮਰ ਹੋ ਜਾਏ, 100 ਤੋਂ ਵੀ ਲੰਘ ਜਾਈਏ, ਮਤਲਬ ਭਾਵ ਕਿ 100 ਤੋਂ ਵੀ ਲੰਘ ਗਏ ਆਪਾਂ, ਮੌਤ ਤਾਂ ਫਿਰ ਵੀ ਆਏਗੀ। ਆ ਇੰਨੀ ਲੋਇਣ ਦੇਖਦਿਆਂ ਕੇਤੀ ਚੱਲ ਗਈ ਫਰੀਦਾ, ਲੋਕਾਂ ਆਪੋ ਆਪਣੀ ਮੈਂ ਆਪਣੀ ਪਈ। ਉੱਥੇ ਨਾਲ ਜਾਣ ਵਾਲਾ ਕੌਣ ਹੈ ਜੀ? ਨਾਲ ਜਾਣ ਵਾਲਾ ਕੌਣ ਹੈ? ਇੱਕ ਪਰਮੇਸ਼ਰ ਦਾ ਨਾਮ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਨਾ ਕੋ ਸਾਥੀ ਜੀ, ਨਾ ਕੋਈ ਬੇਲੀ, ਨਾ ਕੋਈ ਬੇਲੀ, ਨਾ ਕੋ ਸਾਥੀ ਜੀ, ਨਾ ਕੋਈ ਬੇਲੀ, ਨਾ ਕੋਈ ਬੇਲੀ।
ਨਾ ਕੋ ਸਾਥੀ ਜੀ, ਨਾ ਕੋਈ ਬੇਲੀ, ਨਾ ਕੋਈ ਬੇਲੀ।
ਨਾ ਕੋ ਸਾਥੀ ਜੀ,
ਨਾ ਕੋ ਬੇਲੀ, ਨਾ ਕੋ ਬੇਲੀ।
ਨਾ ਕੋਈ ਸਾਥੀ ਜੀ, ਨਾ ਕੋਈ ਬੇਲੀ, ਨਾ ਕੋਈ ਬੇਲੀ। ਨਾ ਕੋਈ ਸਾਥੀ ਜੀ, ਨਾ ਕੋਈ
ਨਾ ਕੋ ਬੇਲੀ, ਨਾ ਕੋ ਬੇਲੀ, ਨਾ ਕੋ ਬੇਲੀ, ਨਾ ਕੋ ਬੇਲੀ,
ਨਾ ਕੋ ਬੇਲੀ, ਨਾ ਕੋ ਬੇਲੀ, ਨਾ ਕੋ ਬੇਲੀ, ਨਾ ਕੋ ਬੇਲੀ,
ਨਾ ਕੋ ਬੇਲੀ, ਨਾ ਕੋ ਬੇਲੀ, ਨਾ ਕੋ ਬੇਲੀ,
ਨਾ ਕੋ ਬੇਲੀ,
ਨਾ ਕੋਈ ਸਾਥੀ ਜੀ, ਨਾ ਕੋਈ ਵੇਲੀ, ਨਾ ਕੋਈ ਵੇਲੀ, ਨਾ ਕੋਈ ਸਾਥੀ ਜੀ, ਨਾ ਕੋਈ ਬੇਲੀ, ਨਾ ਕੋਈ ਵੇਲੀ,
ਓ ਨਾ ਕੋਈ ਸਾਥੀ ਜੀ, ਨਾ ਕੋਈ ਬੇਲੀ, ਨਾ ਕੋਈ ਬੇਲੀ, ਨਾ ਕੋਈ ਸਾਥੀ ਜੀ, ਨਾ ਕੋਈ ਬੇਲੀ, ਨਾ ਕੋਈ ਬੇਲੀ,
ਨਾ ਕੋਈ ਸਾਥੀ ਜੀ, ਨਾ ਕੋਈ
ਬੇਲੀ,
ਨਾ ਕੋਈ ਸਾਥੀ ਜੀ, ਨਾ ਕੋਈ ਬੇਲੀ, ਨਾ ਕੋਈ।
ਵਜ਼ੀਰ ਆਖਣ ਲੱਗਿਆ, ਰਾਜਿਆ ਬੜੇ ਆਏ ਤੇਰੇ ਵਰਗੇ, ਰੱਬ ਦੇ ਲਈ ਤੇਰੇ ਕੋਲ ਸਮਾਂ ਨਹੀਂਗਾ। ਆ ਰਾਜ ਭਾਗ ਧਨ ਦੌਲਤ ਹਾਥੀ ਘੋੜੇ ਤੇਰੇ ਇੱਥੇ ਹੀ ਰਹਿ ਜਾਣੇ ਆ। ਕੌਡੀ ਕੌਡੀ ਜੋਰ ਕੈ ਜੋਰ ਐ ਲਾਖ ਕਰੋੜ, ਅਲਤੀ ਵਾਰਨਾ ਕਛ ਮਿਲਿਓ ਲਈ ਲੰਗੋਟੀ। ਇੱਥੇ ਲੱਖਾਂ ਤੇ ਕਰੋੜਾਂ ਵਾਲੇ, ਲੱਖਾਂ ਤੇ ਕਰੋੜਾਂ ਵਾਲੇ ਖਾਲੀ ਹੱਥੀਂ ਜਾਂਦੇ ਵੇਖੇ ਨੇ। ਲੱਖਾਂ ਤੇ ਕਰੋੜਾਂ ਵਾਲੇ ਖਾਲੀ ਹੱਥੀਂ ਜਾਂਦੇ ਵੇਖੇ ਨੇ।
ਓਏ ਲੱਖਾਂ ਤੇ ਕਰੋੜਾਂ ਵਾਲੇ ਖਾਲੀ ਹੱਥੀਂ ਜਾਂਦੇ ਵੇਖੇ ਨੇ। ਲੱਖਾਂ ਤੇ ਕਰੋੜਾਂ ਵਾਲੇ ਖਾਲੀ ਹੱਥੀਂ ਜਾਂਦੇ ਵੇਖੇ ਨੇ। ਲੱਖਾਂ ਤੇ
ਕਰੋੜਾਂ ਵਾਲੇ ਖਾਲੀ ਹੱਥੀਂ ਜਾਂਦੇ ਵੇਖੇ ਨੇ। ਲੱਖਾਂ ਤੇ ਕਰੋੜਾਂ ਵਾਲੇ ਖਾਲੀ ਹੱਥੀਂ ਜਾਂਦੇ ਵੇਖੇ ਨੇ।
ਖਾਲੀ ਹੱਥੀਂ ਜੀ ਜਾਂਦੇ ਵੇਖੇ ਨੇ, ਖਾਲੀ ਹੱਥੀਂ ਜੀ ਜਾਂਦੇ ਵੇਖੇ ਨੇ।
ਓ ਖਾਲੀ ਹੱਥੀਂ ਜੀ
ਜਾਂਦੇ ਵੇਖੇ ਨੇ,
ਓ ਖਾਲੀ ਹੱਥੀਂ ਜੀ ਜਾਂਦੇ ਵੇਖੇ ਨੇ। ਖਾਲੀ ਹੱਥੀਂ ਜੀ
ਜਾਂਦੇ ਵੇਖੇ ਨੇ, ਖਾਲੀ ਖਾਲੀ ਹੱਥੀਂ ਜੀ
ਇੱਥੇ ਲੱਖਾਂ ਤੇ ਕਰੋੜਾਂ ਵਾਲੇ, ਕਰੋੜਾਂ ਵਾਲੇ ਖਾਲੀ ਹੱਥੀਂ ਜਾਂਦੇ ਵੇਖੇ ਨੇ। ਲੱਖਾਂ ਤੇ ਕਰੋੜਾਂ ਵਾਲੇ ਖਾਲੀ ਹੱਥੀਂ ਜਾਂਦੇ ਵੇਖੇ ਨੇ।
ਕਰੋੜਾਂ ਵਾਲੇ ਖਾਲੀ ਹੱਥੀਂ ਜਾਂਦੇ ਵੇਖੇ ਨੇ।
ਵਾਲੇ ਖਾਲੀ ਹੱਥੀਂ ਜਾਂਦੇ ਵੇਖੇ ਨੇ।
ਲੱਖਾਂ ਤੇ ਕਰੋੜਾਂ ਵਾਲੇ ਖਾਲੀ ਹੱਥੀਂ ਜਾਂਦੇ ਵੇਖੇ ਨੇ। ਇੱਥੇ ਲੱਖਾਂ ਤੇ ਕਰੋੜਾਂ ਵਾਲੇ ਖਾਲੀ ਹੱਥੀਂ ਜਾਂਦੇ ਵੇਖੇ ਨੇ।
ਵਜ਼ੀਰ ਆਖਣ ਲੱਗਿਆ, ਰਾਜਨ, ਸਤਸੰਗਤ ਦੇ ਲਈ, ਰੱਬ ਰੱਬ ਕਰਨ ਦੇ ਲਈ ਸਮਾਂ ਕੱਢਿਆ ਕਰ। ਸੋ ਸਾਧ ਸੰਗਤ ਜੀ, ਨਾਮ ਜਪਣ ਦੇ ਲਈ ਆਏ ਆ, ਬੰਦਗੀ ਕਰਨ ਦੇ ਲਈ ਆਏ ਆ, ਇਸ ਜ਼ਿੰਦਗੀ ਨੂੰ ਇੱਦਾਂ ਹੀ ਨਾ ਲੰਘਾਈਏ, ਬਹੁਤ ਕੀਮਤੀ ਹੈ। ਅੱਜ ਸਾਹ ਸੌਖੇ ਆਉਂਦੇ ਨੇ, ਤੰਦਰੁਸਤੀ ਹੈ, ਆਪਣੇ ਸਹਾਰੇ ਨਾਲ ਆਪਣੀ ਮਰਜ਼ੀ ਨਾਲ ਉੱਠਨੇ ਆ, ਬਹਿਨੇ ਆ ਨਾ ਜੀ, ਖਾਂਦੇ ਪੀਂਦੇ ਆ। ਇੱਕ ਦਿਨ ਉਹ ਵੀ ਆ ਜਾਣਾ, ਰੱਬ ਨਾ ਕਰੇ ਐਦਾਂ ਕਿਸੇ ਤੇ, ਮਰਨਾ ਤਾਂ ਹੈ ਸਭ ਨੇ, ਕੋਈ ਮੰਜੇ ਨਾਲ ਜੁੜੇ। ਮੈਂ ਤਾਂ ਕਹਿੰਦਾ ਨਾ ਵੀ ਬੰਦਾ ਜਦੋਂ ਵੀ ਜਾਵੇ ਪੜਕ ਦੇਣੇ ਜਾਵੇ, ਦੁੱਖ ਨਾ ਪਾਵੇ, ਦੁਖੀ ਨਾ ਹੋਵੇ। ਆਪ ਤਾਂ ਬੰਦਾ ਦੁਖੀ ਹੁੰਦਾ ਹੁੰਦਾ ਹੈ ਬਿਮਾਰੀ ਨਾਲ, ਘਰ ਦੇ ਵੀ ਉੱਪਰ ਦੁਖੀ ਹੁੰਦੇ ਆ, ਸਾਂਭਣਾ ਬੜਾ ਔਖਾ ਜੀ। ਬੱਚੇ ਨੂੰ ਸਾਂਭਣਾ ਸੌਖਾ ਹੈ, ਆਪਾਂ ਨੂੰ ਪਤਾ ਹੈ, ਸਿਆਣੇ ਸਰੀਰ ਨੂੰ ਸਾਂਭਣਾ ਬਹੁਤ ਔਖਾ, ਬੜਾ ਔਖਾ ਜੀ। ਉਹ ਕਿਰਿਆ ਸੋਧਣੀ, ਸਰੀਰ ਸਾਂਭਣਾ ਬਹੁਤ ਔਖਾ। ਐਦਾਂ ਨਾ ਹੋਵੇ ਕਿਸੇ ਦਾ। ਸਵਾਸ ਆ ਰਹੇ ਨੇ, ਇੱਕ ਦਿਨ ਇਹਨਾਂ ਨੇ ਖੜਨਾ ਵੀ ਆ, ਰੁਕਣਾ ਵੀ ਆ। ਰੱਬ ਰੱਬ ਕਰਨ ਦੇ ਲਈ ਸਮਾਂ ਕੱਢੀਏ। ਹੁਣ ਇਹ ਨਹੀਂ ਵੀ ਨਾਮ ਜਪਣ ਵਾਲਾ ਬੰਦਾ ਜਾਂਦਾ ਨਹੀਂ, ਜਾਏਗਾ, ਉਹਦਾ ਮਰਨਾ ਸੌਖਾ ਹੋ ਜੂ, ਮਰਨਾ ਸੌਖਾ ਹੋ ਜਾਣਾ। ਅੱਗੇ ਜਿਹੜਾ ਜਾਣਾ ਨਾ, ਪ੍ਰਾਨੀ ਏਕੋ ਨਾਮ ਧਿਆਵੋ। ਮਹਾਰਾਜ ਕਹਿੰਦੇ ਆ, ਪ੍ਰਾਨੀ ਏਕੋ ਨਾਮ ਧਿਆਵੋ, ਆਪਣੀ ਪੱਤ ਸੇਤੀ ਘਰ ਜਾਵੋ। ਆਪਣੀ ਇੱਜ਼ਤ, ਆਪਣੀ ਪੱਤ ਬੰਦੇ ਨੇ ਖੁਦ ਲੈ ਕੇ ਜਾਣੀ ਆ। ਬਾਅਦ ਵਿੱਚ ਇਹ ਨਹੀਂ ਸੋਚਣਾ ਕਿ ਘਰਦਿਆਂ ਦੇ, ਰਿਸ਼ਤੇਦਾਰਾਂ ਨੇ, ਪਰਿਵਾਰ ਨੇ, ਮੇਰੇ ਬੱਚਿਆਂ ਨੇ ਮੇਰੀ ਅੰਤਮ ਅਰਦਾਸ ਕਰ ਦੇਣੀ ਆ, ਮੇਰਾ ਪਾਠ ਕਰਾ ਦੇਣਾ ਹੈ, ਕੀਰਤਨ ਹੋ ਜਾਏਗਾ। ਇਹ ਤਾਂ ਅਸੀਂ ਸੁਣ ਰਹੇ ਹਾਂ, ਸੁਣਾ ਰਹੇ ਹਾਂ। ਨਾ ਤਾਂ ਹੁਣ ਉਹ ਸੁਣ ਰਹੇ ਆ ਭਾਈ ਇਕਬਾਲ ਸਿੰਘ, ਨਾ ਵੇਖ ਰਹੇ ਆ। ਉਹਨਾਂ ਦੀ ਸਿਰਫ ਤਸਵੀਰ ਆ। ਇੱਦਾਂ ਹੀ ਹਰ ਇੱਕ ਇਨਸਾਨ ਦੀ ਇੱਦਾਂ ਹੀ ਹੋਏਗਾ, ਮੇਰਾ ਵੀ ਹੋਏਗਾ।
ਆਪਣਾ ਫਰਜ਼ ਹੈ ਬੇਨਤੀ ਕਰਨ ਦਾ ਕਿ ਪਰਮੇਸ਼ਰ ਜੀ, ਐ ਰੱਬ ਜੀ, ਐ ਸਤਿਗੁਰ, ਵਿਛੜੀ ਰੂਹ ਨੂੰ ਚਰਨਾਂ 'ਚ ਨਿਵਾਸ ਦੇਵੀਂ, ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਕਿ ਵਿਛੜੀ ਰੂਹ ਨੂੰ ਚਰਨਾਂ 'ਚ ਨਿਵਾਸ ਦਿਓ। ਸਾਡਾ ਫਰਜ਼ ਹੈ ਬੇਨਤੀ ਕਰਨ ਦਾ। ਅੱਗੋਂ ਕੋਈ ਜਵਾਬ ਨਹੀਂ ਸਾਨੂੰ ਮਿਲਿਆ, ਨਾ ਮਿਲਿਆ ਕਿਸੇ ਦਾ, ਨਾ ਮਿਲਣਾ। ਜਿਹਦੀਆਂ ਵੀ ਬੇਨਤੀਆਂ ਕੀਤੀਆਂ ਨੇ ਜਾਂ ਕਰਾਂਗੇ, ਪਰਮਾਤਮਾ ਉਹਨਾਂ ਨੂੰ ਚਰਨਾਂ 'ਚ ਨਿਵਾਸ ਦਿੰਦਾ ਹੈ ਜਾਂ ਨਾ ਦਿੰਦਾ ਹੈ, ਦੇਤਾ ਜਾਂ ਨਾ ਦਿੱਤਾ, ਉਹ ਜਾਣਦਾ, ਪਰਮਾਤਮਾ ਜਾਣਦਾ ਜਾਂ ਜਾਣ ਵਾਲੀ ਰੂਹ ਜਾਣਦੀ ਹੈ। ਇਥੋਂ ਜਵਾਬ ਹੁਣੇ ਸੁਣ ਲਓ। ਮਹਾਰਾਜ ਕਹਿੰਦੇ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਕੇ ਦੂਰ।
ਉੱਥੇ ਕਰਮਾਂ ਦੇ ਨਿਬੇੜਨੇ ਭਾਈ, ਕਿ ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ।
ਸੱਚਾ ਦਰਬਾਰ।
ਆਪੋ ਆਪਣੇ ਕਰਮਾਂ ਦੇ ਨਿਬੇੜਨੇ। ਉਹ ਆਪ ਵੀ ਸੱਚਾ ਹੈ, ਉਹਦੇ ਦਰਬਾਰੀ ਵੀ ਸੱਚੇ ਨੇ, ਉਹਦਾ ਦਰਬਾਰ ਵੀ ਸੱਚਾ ਹੈ। ਉੱਥੇ ਝੂਠ ਦੀ ਵਿਚਾਰ ਨਹੀਂ ਹੁੰਦੀ, ਉੱਥੇ ਸੱਚ ਦੀ ਵਿਚਾਰ ਹੈ। ਸਾਹਿਬ ਜੀ ਕਹਿੰਦੇ ਆ ਜੀ, ਕਿਆ ਮੂੰਹ ਲੈ ਕੀਚੇ ਅਰਦਾਸ, ਪਾਪ ਪੁੰਨ ਦੋਏ ਸਾਖੀ ਪਾਸ। ਸਾਡੇ ਕੀਤੇ ਜਿਹੜੇ ਕਰਮ ਨੇ, ਪੁੰਨ ਪਾਪ ਇੱਥੇ ਗਵਾਹ ਨੇ। ਮਹਾਰਾਜ ਜਾਣਦੇ ਨੇ ਕਿ ਘਟ ਘਟ ਕੇ ਅੰਦਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਬੰਦਗੀ ਦੇ ਲਈ ਸਮਾਂ ਕੱਢੀਏ। ਇੱਥੇ ਫਿਰ ਸੰਸਾਰ ਵਿੱਚੋਂ ਆਉਣਾ ਸਫਲਾ ਕਿਵੇਂ ਹੋਵੇ, ਇਹ ਕਿਸੇ ਕਿਸੇ ਨੂੰ ਸਮਝ ਆਉਂਦੀ ਹੈ, ਹਰ ਇੱਕ ਦੇ ਨਹੀਂ। ਇਹ ਸਾਰੀ ਦੁਨੀਆ ਹੀ ਸੁਧਰ ਗਈ, ਫਿਰ ਨਰਕਾਂ 'ਚ ਕੌਣ ਜਾਊ? ਪਾਪ ਕਿਹਦੇ ਹਿੱਸੇ ਜਾਣਗੇ? ਇਹ ਅਸੀਂ ਦੇਖਣਾ ਵੀ ਅਸੀਂ ਕਿਹੜੀ ਲਾਈਨ ਜਾਣਾ। ਕੋਈ ਜਾਣੈ ਕਬ ਨੀਹਾ ਜਗ ਮੀਤ, ਫਿਰ ਜਿਸ ਹੋਏ ਕਿਰਪਾਲ ਸੋਈ ਵਿਦ ਬੂਝੈ, ਤਾ ਕੀ ਨਿਰਮਲ ਰੀਤ। ਕੋਈ ਕੋਈ ਬੁੱਝਦਾ। ਗੁਰੂ ਨਾਨਕ ਸਾਹਿਬ ਜੀ ਇੱਕ ਸੇਠ ਦੇ ਕੋਲ ਗਏ, ਬੜਾ ਧਨਾਢ ਹੈ, ਬੜੀ ਉਹਨੇ ਧਨ ਦੌਲਤ ਇਕੱਠੀ ਕਰ ਲਈ, ਬੰਦਗੀ ਦੇ ਲਈ ਕਦੇ ਸਮਾਂ ਨਹੀਂ ਕੱਢਿਆ। ਜਦੋਂ ਗੁਰੂ ਨਾਨਕ ਸਾਹਿਬ ਜੀ ਗਏ ਉਹਦੇ ਕੋਲ ਤੇ ਆਖਣ ਲੱਗੇ, ਭਾਈ ਰੱਬ ਰੱਬ ਕਰਿਆ ਕਰ, ਅਸੀਂ ਸਿਰਫ ਇੱਕੋ ਸਾਡਾ ਟੀਚਾ ਹੈ, ਨਾਮ ਜਪੀਏ, ਬੰਦਗੀ ਕਰੀਏ, ਮਰਨਾ ਸਭ ਨੇ ਹੈ, ਹਰ ਇੱਕ ਨੇ ਤੁਰ ਜਾਣਾ ਹੈ ਜੀ। ਇਹ ਨਹੀਂ ਵੀ ਚਲੋ ਇਹ ਆਪਣੇ ਆਏ ਸੀ, ਇਹਨਾਂ ਦਾ ਪਰਿਵਾਰ, ਜਾਂ ਇਕਬਾਲ ਸਿੰਘ ਆਪਣੇ ਕਦੇ ਭੋਗ ਤੇ ਖੁਸ਼ੀ 'ਚ ਗਮੀ 'ਚ ਆਏ ਸੀ, ਆਪਾਂ ਵੀ ਚੱਲਦੇ ਹਾਂ, ਜਾਣਾ ਪਏਗਾ, ਜਾਂ ਨੇੜਤਾ ਜਾਣ ਪਛਾਣਾ ਮਿੱਤਰਤਾ, ਮੇਰੇ ਮਹਿਕਮੇ ਦਾ ਬੰਦਾ ਨਹੀਂ। ਇਹ ਨਹੀਂ ਸੋਚਣਾ, ਅਸੀਂ ਆਪਣੇ ਵਾਸਤੇ ਆਏ ਹਾਂ, ਆਪਣੇ ਵਾਸਤੇ ਆਇਆ ਬੰਦਾ, ਨਹੀਂ ਵੀ ਆਉਂਦਾ ਭੋਗ ਤਾਂ ਵੀ ਪੈ ਜਾਣਾ। ਇੱਥੋਂ ਕੁਛ ਲੈਣਾ ਹੈ ਕਿ ਭਾਂਡਾ ਅਤ ਮਲੀਨ ਧੋਤਾ ਹੱਸਾ ਨਾ ਹੋਇਸੀ। ਅੱਤ ਦਾ ਮਲੀਨ, ਅੱਤ ਦਾ ਗੰਦਾ ਭਾਂਡਾ, ਅੰਦਰ ਪਾਪਾਂ ਨਾਲ ਭਰਿਆ ਹੋਇਆ, ਤੇ ਏਤ ਦੁਆਰੇ ਧੋਏ ਹੱਸਾ ਹੋਇਸੀ।
ਇਹ ਦੁਆਰੇ ਤੇ ਆ ਕੇ ਨਾ, ਗੁਰੂ ਚਰਨਾਂ 'ਚ ਆ ਕੇ, ਭਾਵ ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਸੋਝੀ ਮਿਲਣੀ ਹੈ, ਇੱਥੋਂ ਸੋਝੀ ਲੈਣਾ। ਇਹ ਨਾ ਹੋਵੇ ਕਿ ਬੰਦਾ ਆਇਆ, ਚਲਾ ਗਿਆ, ਗੇੜਾ ਦਿੱਤਾ। ਸਾਹਿਬ ਜੀ ਦੇ ਬਚਨ ਨੇ ਕਿ ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਓਸਨੋ ਸੁਖ ਨ ਉਪਜੈ ਭਾਵੈ 100 ਗੇੜਾ ਆਵੋ ਜਾਓ। ਇੱਕ ਗੇੜਾ ਕੀ 20, 50, 100 ਵਾਰੀ ਗੇੜਾ ਲਾ, ਮਹਾਰਾਜ ਕਹਿੰਦੇ 100 ਵਾਰੀ ਆ ਮੰਦਰ ਮਸਜਿਦ ਜਿੱਥੇ ਵੀ ਗੁਰਦੁਆਰਾ ਸਾਹਿਬ ਆਪਾਂ ਜਾਂਦੇ ਆ, ਮਹਾਰਾਜ ਕਹਿੰਦੇ 100 ਵਾਰੀ ਗੇੜਾ ਮਾਰ, ਗੱਲ ਬਣ ਜੂ? ਨਹੀਂ ਬਣਦੀ।